ਵੇਖਣਾ, ਸੁਣਨ, ਫਿਰ ਮਹਾਰਾਜ ਕਹਿੰਦੇ ਸੁਣਨਾ, ਸੁਨਾਵਣੋ, ਫਿਰ ਆਖਿਆ ਸੁਣਾਉਣਾ। ਮਨ ਮਹਿ ਦ੍ਰਿੜੀਐ ਸਾਚ, ਫਿਰ ਆਪਣੇ ਮਨ ਵਿੱਚ ਸੱਚ ਦ੍ਰਿੜ ਕਰਨਾ। ਇਹ ਤਿੰਨ ਗੱਲਾਂ ਜਦੋਂ ਸਾਨੂੰ ਸਮਝ ਆ ਜਾਣ, ਗੁਰੂ ਅਰਜਨ ਸਾਹਿਬ ਮਹਾਰਾਜ ਕਿਰਪਾ ਕਰਦੇ। ਪਹਿਲੀ ਗੱਲ ਵੇਖਣਾ, ਦਰਸ਼ਨ ਕਰਨੇ, ਵੇਖ ਲੈਣਾ। ਤੇ ਵੇਖੋ, ਜਿਨ੍ਹਾਂ ਦੇ ਮਨ ਵਿੱਚ ਵੇਖਣ ਦੀ ਚਾਹਨਾ ਪੈਦਾ ਹੁੰਦੀ ਹੈ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਉਹਨੇ ਕਿਰਪਾ ਕੀਤੀ, ਉਹਨੇ ਆਪਣਾ ਮਿਲਾਪ ਬਖਸ਼ਿਆ, ਜਿਹਦੇ ਮਨ ਵਿੱਚ ਉਹਨੂੰ ਵੇਖਣ ਦੀ ਚਾਹਨਾ ਪੈਦਾ ਹੋਈ। ਹੁਣ ਕਹਿੰਦੇ ਸੁਣਨ, ਸਾਨੂੰ ਸੁਣਨਾ ਆ ਜਾਏ। ਇਹ ਸ਼ਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ, ਸਾਚੇ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਆਖਿਆ ਸੱਚੀ ਬਾਣੀ ਨੂੰ ਸੁਣ, ਤੁਸੀਂ ਲਾਏ ਤਾਂ ਕਰਕੇ ਆ ਵੀ ਉਹਦੇ ਬੋਲ ਤੁਹਾਡੇ ਕੰਨਾਂ ਤੇ ਪੈਣ। ਜਿਸ ਨੂੰ ਸੁਣਿਆ ਤਨ ਤੇ ਮਨ ਹਰਿਆ ਹੁੰਦਾ ਹੈ, ਖੇੜੇ ਵਿੱਚ ਆਉਂਦਾ ਹੈ। ਫਿਰ ਆਖਿਆ ਸੁਨਾਵਣੋ, ਇਹ ਵੀ ਜ਼ਰੂਰੀ ਹੈ, ਕਿਉਂਕਿ ਅਸੀਂ ਜੇ ਆਪਣੇ ਸਾਥੀ ਸੰਗੀ ਨੂੰ ਸੁਣਾਵਾਂਗੇ, ਦੱਸਾਂਗੇ, ਇੱਕ ਤੇ ਸਾਨੂੰ ਦ੍ਰਿੜ ਹੋਵੇਗਾ ਤੇ ਦੂਸਰਾ ਉਹਦੇ ਕੁਝ ਪੱਲੇ ਪੈ ਜਾਏਗਾ। ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਐ, ਭਾਲ ਰਹੇ ਹਮ ਰਹਿਣ ਨ ਪਾਇਆ ਜੀਵਤਿਆਂ ਮਰ ਰਹੀਐ। ਆਪ ਜਪੈ ਅਵਰਾ ਨਾਮ ਜਪਾਵੈ। ਹਜ਼ੂਰ ਆਖਦੇ ਆਪ ਵੀ ਜਪੇ ਤੇ ਹੋਰਨਾਂ ਨੂੰ ਵੀ ਜਪਾਵੇ। ਪਹਿਲਾ ਪੇਖਣਾ, ਦੂਜਾ ਸੁਣਨਾ, ਤੀਜਾ ਸੁਣਾਉਣਾ।
ਦੂਜੇ ਨੂੰ ਜਪਾਉਣਾ। ਫਿਰ ਮਹਾਰਾਜ ਕਹਿੰਦੇ ਜੇ ਤਿੰਨ ਗੱਲਾਂ ਸਾਡੀ ਸਮਝ ਵਿੱਚ ਆ ਜਾਣ, ਅਸੀਂ ਇਹ ਤਿੰਨ ਕੰਮ ਕਰ ਲਈਏ। ਮਨ ਮਹਿ ਦ੍ਰਿੜੀਐ ਸਾਚ, ਮਨ ਵਿੱਚ ਇਸ ਸੱਚ ਨੂੰ ਦ੍ਰਿੜ ਕਰ ਲਈਏ। ਪੂਰ ਰਹਿਓ ਸਰਬੱਤਰ ਮੈਂ, ਉਹ ਮਾਲਕ ਕਣ ਕਣ ਵਿੱਚ ਵਸਿਆ ਹੈ, ਪੂਰਨ ਹੈ। ਨਾਨਕ ਹਰ ਰੰਗ ਰਾਚ, ਹੇ ਨਾਨਕ ਉਹਦੇ ਰੰਗ ਵਿੱਚ ਰਚ, ਉਹਦੇ ਰੰਗ ਵਿੱਚ ਰਤਿਆ ਜਾ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਏ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜੇ ਚਾਹੁੰਨਾ ਤੂੰ ਆਪਣੀ ਕਾਇਆ ਨੂੰ ਉਹਦਾ ਰੰਗ ਚੜ੍ਹੇ, ਫਿਰ ਪੂਰੇ ਸਤਿਗੁਰ ਦੇ ਕੋਲ ਜਾ, ਕਿਉਂਕਿ ਜੇ ਸਤਿਗੁਰ ਰੰਗ ਚਾੜ੍ਹ ਦਵੇ ਤੇ ਇਹ ਉਹ ਰੰਗ ਹੈ ਜਿਹੜਾ ਕਦੇ ਵੀ ਸਾਡੇ ਜੀਵਨ ਤੋਂ ਉਤਰਦਾ ਨਹੀਂ। ਹੋਰ ਰੰਗ ਤੇ ਕੁਝ ਸਮੇਂ ਬਾਅਦ ਫਿੱਕੇ ਪੈ ਜਾਂਦੇ ਆ, ਉਤਰ ਜਾਂਦੇ ਆ। ਨਾਨਕ ਹਰ ਰੰਗ ਰਾਚ, ਆਪਣੇ ਆਪ ਨੂੰ ਪਿਆਰੇ ਦੇ ਰੰਗ ਵਿੱਚ ਰਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ। ਹਜ਼ੂਰ ਨੇ ਆਖਿਆ ਇੱਕ ਨੂੰ ਗਾਵੀਏ, ਇੱਕ ਨੂੰ ਚੇਤੇ ਕਰੀਏ। ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਵਸਿਆ ਹੋਇਆ ਹੈ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਗੁਰੂ ਨਾਨਕ ਸਾਹਿਬ ਨੇ ਆਰੰਭਤਾ ਹੀ ਇੱਥੋਂ ਕੀਤੀ ਆ ਵੀ ਹਜ਼ੂਰ ਨੇ ਆਖਿਆ ਇੱਕ ਓੰਕਾਰ, ਉਹ ਇੱਕ ਅਕਾਲ ਪੁਰਖ ਪਰਮੇਸ਼ਰ ਹੈ, ਇੱਕ ਰਸ ਹੈ ਤੇ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਸਰਬ ਵਿਆਪਕ ਹੈ। ਤੇ ਜਿਸ ਵਕਤ ਮਹਾਰਾਜ ਪਾਂਧੇ ਕੋਲ ਪੜ੍ਹਨ ਵਾਸਤੇ ਗਏ ਆ, ਜਿੱਥੋਂ ਮਹਾਰਾਜ ਨੇ ਦੁਨਿਆਵੀ ਵਿਦਿਆ ਲਈ ਆ, ਹਜ਼ੂਰ ਨੇ ਉੱਥੇ ਵੀ ਇਹ ਪੂਰਨਾ ਪਾਇਆ ਤੇ ਆਪਾਂ ਜਦੋਂ ਪੜ੍ਹਦੇ ਹਾਂ ਤੇ ਮਹਾਰਾਜ ਇਹ ਕਿਰਪਾ ਕਰਦੇ ਸੰਸਾਰ ਨੂੰ ਤਾਰਦੇ ਆ ਵੀ ਜਦੋਂ ਇੱਕ ਦੇ ਹੋ ਜਾਈਏ, ਇੱਕ ਤੇ ਭਰੋਸਾ ਰੱਖੀਏ, ਫਿਰ ਸਾਡਾ ਭਲਾ ਹੋ ਜਾਏਗਾ। ਧਰ ਜੀਅਰੇ ਇੱਕ ਟੇਕ ਤੂੰ, ਲਾਹੇ ਬਿਡਾਨੀ ਆਸ। ਮਹਾਰਾਜ ਨੇ ਆਖਿਆ ਵੀ ਜੀਅਰੇ ਇੱਕ ਦੀ ਟੇਕ ਰੱਖ, ਇੱਕ ਤੇ ਭਰੋਸਾ ਕਰ, ਕਿਉਂਕਿ ਬਹੁਤੀਆਂ ਬੇੜੀਆਂ 'ਚ ਪੈਰ ਰੱਖਣ ਵਾਲੇ ਅਕਸਰ ਡੁੱਬ ਜਾਂਦੇ ਆ, ਇੱਕ ਤੇ ਸਵਾਰ ਹੋਣ ਵਾਲੇ ਤਰ ਜਾਂਦੇ ਆ। ਬੇਗਾਨੀ ਆਸ ਲਾਹ ਦੇ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਹੇ ਨਾਨਕ, ਉਹਦਾ ਨਾਮ ਧਿਆਈਏ, ਨਾਮ ਚੇਤੇ ਕਰੀਏ, ਸਾਡੇ ਜੀਵਨ ਦਾ ਕਾਰਜ ਰਾਸ ਆ ਜਾਏ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਅੰਦਰ ਵਸਿਆ ਹੈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਹੁਣ ਵੇਖੋ ਵੀ ਕਿੰਨਾ ਵੱਡਾ ਭਰੋਸਾ ਹੋਏਗਾ ਗੁਰੂ ਕੇ ਪਿਆਰਿਆਂ ਦਾ ਵੀ ਉਹਦੀ ਰਜ਼ਾ ਵਿੱਚ ਰਹਿਣਾ। ਉਹ ਜੋ ਕੁਝ ਕਰੇਗਾ ਉਹ ਚੰਗਾ ਹੈ, ਭਲਾ ਹੈ। ਅਸੀਂ ਉਹਦੇ ਤੇ ਭਰੋਸਾ ਰੱਖ ਕੇ ਇਸ ਜੀਵਨ ਨੂੰ ਬਸਰ ਕਰਨਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਆਪਣੇ ਤੌਰ ਤੇ ਬੜਾ ਕੁਝ ਆਪਾਂ ਕਰਦੇ ਹਾਂ, ਪਰ ਅਖੀਰ ਤੇ ਫਿਰ ਇਹ ਬਚਨ ਆਉਂਦਾ ਵੀ ਜੋ ਕੁਝ ਉਹ ਕਰੇਗਾ ਉਹ ਹੋਏਗਾ। ਪਰ ਮਹਾਰਾਜ ਕਹਿੰਦੇ ਸੰਸਾਰੀ ਬਿਰਤੀ ਹੈ ਨਾ, ਜੇ ਤੇ ਕੁਝ ਚੰਗਾ ਹੋਵੇ ਫਿਰ ਮੈਂ ਆਪਣੀਆਂ ਸਿਫਤਾਂ ਕਰਾਂਗਾ, ਮੈਂ ਆਪਣੇ ਬਾਰੇ ਦੱਸਾਂਗਾ ਵੀ ਵੇਖੋ ਜੀ ਮੈਂ ਇੱਦਾਂ ਕੀਤਾ, ਇੱਦਾਂ ਕੀਤਾ। ਆਪਾਂ ਨੂੰ ਮਿਲਦੇ ਨਾ ਬਹੁਤ ਐਸੇ ਲੋਕ, ਆਖਣਗੇ ਵੀ ਆਹ ਇੱਦਾਂ ਬਣਾਇਆ, ਮੈਂ ਇੱਦਾਂ ਬਣਾਇਆ, ਇੱਦਾਂ ਕੀਤਾ। ਮਹਾਰਾਜ ਨੇ